ਜੱਫਾ ਤਾਂ ਤੂੰ ਚੱਲ ਚੱਲ, ਕਿੱਦਾਂ ਤੁਰਦਾ ਆ, ਜਿੱਦਾਂ ਕੁੜੀ ਵਿਆਹ 'ਚ ਲਹਿੰਗਾ ਪਾ ਕੇ ਤੁਰਦੀ ਆ।
ਤੁਸੀਂ ਐਂ ਕਰਿਆ ਕਰੋ, ਦੋਵੇਂ ਮਾਂ ਪੁੱਤ ਪਿੱਛੇ ਬੈਠਿਆ ਕਰੋ, ਗੱਡੀ ਮੈਂ ਚਲਾ ਲਿਆ ਕਰੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਮੋਟਾ ਬੈਨ ਨੇ ਤੁਹਾਨੂੰ ਪਤਾ ਪਿਛਲੇ ਵਲੌਗ 'ਚ ਵੇਲੇ ਤਿੰਨ ਪੇਟੀਆਂ ਵੀ ਆ ਗਈਆਂ ਸੀ। ਹੁਣ ਇਹਨਾਂ 'ਚ ਬਿਸਤਰੇ ਸਾਰੇ, ਇੱਕ ਪੇਟੀ 'ਚ ਭਾਂਡੇ। ਸੋ ਉਹਨਾਂ ਨੂੰ ਆਪਾਂ ਲੇਬਲ ਕਰਕੇ ਰੱਖਾਂਗੇ ਕਿ ਚੀਜ਼ਾਂ ਦਾ ਪਤਾ ਲੱਗੇ ਕਿੱਦਾਂ ਕਿੱਦਾਂ ਆ। ਆ ਪੇਟੀਆਂ ਕਿਹਨਾਂ ਦੇ ਘਰਾਂ 'ਚ ਅੱਜ ਅੱਜ ਵੀ ਹੈਗੀਆਂ ਦੱਸਿਓ। ਨਵੀਆਂ ਕੋਠੀਆਂ 'ਚ ਨਹੀਂ ਹੋਣੀਆਂ, ਮੁਸ਼ਕਲ ਹੈ ਨਾ। ਲਿਆਵਾਂ? ਇਹ ਕਹਿੰਦੀ ਮੈਂ ਆਪ ਹੀ ਰੱਖਣੇ ਆ।
ਆਓ ਚੱਕ।
ਆਓ ਚੱਕ, ਹੋ ਜਾਂਦੀ ਯਾਰ, ਬਹੁਤ ਵੱਡਾ। ਇਹਦੀ ਨਾਲ ਦੀ ਨਾਲ ਇਹ ਤੇ ਜਿਹੜੇ ਚੌਂਸ ਝੋਲੇ ਲਿਆਂਦੇ, ਉਹ ਵੀ ਤੁਹਾਨੂੰ ਕੱਢ ਕੇ ਵਿਖਾਉਣੇ ਆ। ਸਰਾਣੇ ਵੀ ਲਿਆਵਾਂ?
ਸਰਾਣੇ ਇੱਕ 'ਚ ਰੱਖਾਂਗੇ ਬਾਅਦ ਚ, ਪਹਿਲਾਂ ਬਿਸਤਰੇ ਰੱਖ ਲਓ।
ਯਾਰ ਹੁਣ ਪਿਆ ਦੋ ਜੀ।
ਪਾਣੀ ਪੀ ਲਓ ਜੀ।
ਹੁਣ ਤਾਂ ਸ਼ੁਰੂ ਹੋ ਚੁੱਕਾ ਘਰ ਦਾ ਕੰਮ।
ਨਾਲ ਹੀ ਪੈਕਿੰਗ ਸ਼ੁਰੂ।
ਹੁਣ ਤਾਂ ਬਾਅਦ ਢਾਉਣ ਢਵਾਈਆ ਸ਼ੁਰੂ ਹੋ ਚੁੱਕਾ।
ਲਓ ਜੀ।
Thank you bro.
ਇੱਕ ਜੀ ਸਾਰਾ ਸਮਾਨ ਆ ਜਾਣਾ ਪੂਰਾ ਅਲਮਾਰੀ ਤੋਂ ਉੱਪਰ ਕੱਢ ਕੇ।
ਐ ਨਹੀਂ ਸੱਟਣਾਗਾ।
ਜੋੜ ਕੇ ਰੱਖਣਾ।
ਵਿੱਚ ਵੜ ਪਹਿਲੀ ਗੱਲ ਤਾਂ ਤੂੰ।
ਤੂੰ ਚੱਲ।
ਨਹੀਂ, ਵਿੱਚ ਤਾਂ ਵੜ ਕੇ ਕੀ ਕਰਨਾ?
ਵਿੱਚ ਵੜ ਕੇ ਟਕਾਈ ਦਾ ਪੇਟੀਆਂ।
ਚੱਲ ਹੁਣ ਵਿੱਚ।
ਇਹਨਾਂ ਨੂੰ ਫਿਰ ਪਤਾ ਹੀ ਨਹੀਂ ਪੇਟੀਆਂ ਖੋਲੀ।
ਆਵੇ ਕਾਕੇ ਨੂੰ ਵਿੱਚ ਵਾੜ ਦੇ, ਫੋਨ ਫੜ ਤੂੰ ਕਾਕੇ ਤੋਂ।
ਐ ਤਾਂ ਮੰਨੀ ਤੂੰ ਦੋ ਸਰਾਣੇ।
ਆਹੋ ਲੈ।
ਅਮਨ ਆ ਫੋਨ ਫੜੀ। ਮੰਨੀ ਐ ਤਾਂ ਥੋੜਾ ਜਿਹਾ ਹੀ ਪੂਰਾ ਕਰੇਂਗੀ ਤੂੰ।
ਹੋਰ ਐ ਨਹੀਂ ਸਮਾਨ ਪੂਰਾ ਆਉਣਾ ਵਿੱਚ।
ਆ ਆ।
ਮੈਂ ਵੜਦੀ ਆ ਵਿੱਚ, ਪਰੇ ਹੋ, ਇਹਨੂੰ ਵੀ ਨਹੀਂ ਸਮਾਨ ਟਿਕਾਉਣਾ ਆਉਣਾ ਕਾਕੇ ਨੂੰ ਵੀ। ਸਾਡੀ ਮਸ਼ੀਨ ਚੱਲਦੀ ਆ, ਅਸੀਂ ਕੰਮ ਇੰਨਾ ਵੱਧ। ਮੈਂ ਵੜਦੀ ਵਿੱਚ, ਵੜੀ ਜਾਊਗੀ ਮੈਂ।
ਪੇਟੀ ਨਾ ਟੁੱਟ ਜੇ।
ਪੇਟੀ ਜਾ।
ਚੱਲ।
ਮਾਰੀ ਡੇਢ ਸੀ ਉਹ।
ਨਹੀਂ, ਜਦੋਂ ਰੇੜਿਆਂ ਤੇ ਆ ਮਾਣੀ ਚ ਰੇੜਦੇ, ਮਾਣੀ ਤਾਂ ਉੱਥੇ ਹੀ ਖੜੀ, ਬੰਦਾ ਪੁੱਛਣ ਵਾਲਾ ਹੋਵੇ ਪੇਟੀ।
ਆਹੋ।
ਰੇੜਦੀ ਆ ਨਾ ਵੀ। ਦੇਖੀ ਹੁਣ ਜਾਂਦਾ ਸਮਾਨ।
ਮੇਰੀ ਸਾਰੀ ਉਮਰ ਪੇਟੀਆਂ ਸੰਭਾਲਦੀ ਉਹਦੀ ਲੰਘ ਗਈ ਆ।
ਤੇ ਨਵੇਂ ਕੰਬਲ ਦੇਣੇ ਤੇਰੇ ਵਿਆਹ ਤੇ।
ਇਹ ਨਵੇਂ ਹੀ ਆ ਵੀਰ ਜੀ, ਸਾਰੇ ਨਵੇਂ ਜਦੋਂ।
ਉਹੀ ਕਹਿੰਦੇ ਵੀ ਨਵੇਂ ਕੰਬਲ ਦੇਣੇ ਗੱਗੂ ਨੂੰ, ਗੱਗੂ ਦੇ ਵਿਆਹ ਤੇ।
ਆਲੇ ਹੁਣ।
ਅੱਗੇ ਨੂੰ ਕਹਿਣਾ ਐ ਤੇ ਜਿਹੜੇ
ਚਲੋ ਵੀ, ਚਲੋ ਵੀ, ਚਲੋ ਵੀ।
ਗੱਗੇ ਚੱਲ ਫਟਾਫਟ, ਬਿਸਤਰੇ ਕੱਢ ਕੱਢ ਲਿਆ ਉੱਪਰੋਂ।
ਇੱਕੋ ਪੇਟੀ 'ਚ ਪੂਰੇ ਕਰ ਲਓ।
ਹਾਂ।
ਬਥੇਰਾ ਕੋਈ ਪੈ ਜਾਣਾ, ਵੱਡੀ ਆ ਪੇਟੀ ਇਹ।
ਚੱਕ ਦਰਵਾਜ਼ੇ ਦਰੂਜੇ ਖੋਲ ਦੇਣ ਲੱਗੇ ਇਹ, ਪਰ ਸਾਂਭ ਕੇ ਰੱਖਿਓ ਯਾਰ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ।
ਆਪ ਤੁਸੀਂ ਰੱਖਣੇ, ਤੁਸੀਂ ਲਾਉਣੇ ਆ।
ਅਸੀਂ ਲਾਉਣੇ ਆ, ਕੱਲੇ ਕੱਲੇ ਤੇ ਨੰਬਰ ਲਾਇਆ ਹੋਇਆ ਕੱਲੇ ਕੱਲੇ ਕਾਪੜ ਦੇ ਵਿੱਚ।
ਵਧੀਆ ਆ।
ਆਪਣੇ ਹੱਥੀ ਗੰਢਾਂ ਦੇ ਕੇ ਉਹ ਖੁੱਲਣੀਆਂ ਪੈ ਰਹੀਆਂ ਅੱਜ।
ਕੋਈ ਨਹੀਂ, ਹੱਥ ਦੀਆਂ ਦਿੱਤੀਆਂ ਗੰਢਾਂ।
ਉਹ ਕੰਮ ਹੋ ਗਿਆ। ਆਪਣੇ ਆਪ ਖੁੱਲਣੀਆਂ ਪੈ ਗਈਆਂ। ਉਹ ਕੰਮ ਹੋ ਗਿਆ ਇਹ।
ਚਲੋ ਖੋਲ ਦੋ ਮਿੰਟ ਮਿੰਟ ਸਾਰਾ ਕੁਝ।
ਬਸ ਵੀਰੇ, ਖੋਲੀ ਜਾਂਦੇ ਆ।
ਉਹ ਲਾਈਟ ਜੀ ਬੰਦ ਕਰ ਲਾ ਭਾਵੇਂ।
ਲਓ ਵੀਰੇ, ਠੀਕ ਹੈ। ਔਖਾ ਵੈਸੇ ਇੱਥੇ ਵੇਖਣਾ ਉਸਤਾਦ ਜੀ।
ਉਹ ਸਾਰੇ ਪੈਨਲ ਜੇ ਵੀ ਵੱਜ ਜਾਣੇ ਨਾ, ਉਹਦੇ ਵੀ ਕੰਮ ਆਉਣਗੇ ਪਰਲੇ।
ਕਿਹੜੇ ਸਾਰਾ ਕੁਝ, ਸਾਰਾ ਕੁਝ।
ਇੱਕ ਇੱਕ ਖਰਾਬ ਹੋਊਗਾ ਬਈ।
ਇੱਕ ਖਰਾਬ ਹੋਣਾ ਬਸ ਕੱਲਾ ਸਟਾਰਟਿੰਗ ਤੋਂ।
ਕਿਹੜਾ ਜਿਹੜਾ ਪਹਿਲਾਂ ਖੁੱਲਣਾ?
ਹਾਂਜੀ,
ਪਹਿਲਾਂ ਹਾਂ, ਜਿੱਥੋਂ ਸ਼ੁਰੂ ਕਰਾਂਗੇ।
ਹਾਂ, ਬਾਕੀ ਆ ਲੱਕੜ ਤਾਂ ਆਪਣੀ ਜਮਾਂ ਨਹੀਂ ਖਰਾਬ ਹੋਣੀ, ਆਹ ਤਾਂ ਇਦਾਂ ਹੀ ਆਪਣੇ ਫਿੱਟ ਹੋਏ ਨੇ, ਕਿਉਂਕਿ ਮੇਰਾ ਇਰਾਦਾ ਨਾ ਇੰਨੀ ਉਚਾਈ ਰੱਖੀ ਕਮਰੇ ਦੂਜੇ ਦੀ ਵੀ, ਹਨਾ।
ਨਾ ਨਾ ਨਾ, ਇਦਾਂ ਹੀ, ਇਦਾਂ ਹੀ ਬਸ। ਹਾਂਜੀ, ਇਹਦੇ ਕਾਬੜ ਵਾਲਾ ਕੱਲਾ ਵੱਖਰਾ ਰਖਵਾ ਲਿਓ ਸਟੋਰ, ਉਹਨਾਂ ਨੂੰ ਕਹੋ ਉਹਨਾਂ ਹੀ ਰਖਵਾ ਲਿਓ ਬਸ।
ਜਿੰਨਾ ਹੈਗਾ ਭਾਜੀ ਉਨਾ ਹੀ ਰਖਾਇਓ।
ਬਾਕੀ ਕੋਈ ਨਹੀਂ, ਉਹਦਾ ਡਾਊਨ ਵੀ ਹੋ ਸਕਦਾ ਚੀਜ਼ਾਂ ਲਾ ਕੇ, ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ।
ਆਹੋ, ਕਿੱਡੀ ਲਮੀਰਾ ਸੀਗਾ, ਇਹ ਸਾਰੀ ਖੁੱਲ ਜਾਣੀ। ਇਹ ਤੇ ਕਾਫੀ ਮੋਟਾ ਇਨਵੈਸਟ ਹੋਇਆ ਸੀ। ਚਲੋ ਇਹ ਵੀ ਬਚ ਜੂਗਾ, ਬਹੁਤ ਚੀਜ਼ਾਂ ਬਚ ਜਾਣੀਆਂ। ਆਹ ਹੀ ਹੁੰਦਾ ਬੰਦੇ ਨੂੰ ਯਾਰ ਫਾਇਦਾ, ਨਹੀਂ ਤਾਂ ਕਿਸੇ ਨੇ ਕਹਿਣਾ ਤੋੜ ਦੋ, ਨਵੀਆਂ ਬੰਨਗੀਆਂ।
ਹਾਂਜੀ, ਨਾ ਨਾ, ਸਾਰਾ ਕੁਛ ਤੁਹਾਡਾ ਸਾਰਾ ਕੁਛ,
ਇਹ ਤਾਂ ਨਵੀਆਂ ਹੀ ਆ, ਇਹਨਾਂ ਨੂੰ ਕੀ ਹੋਇਆ ਸੀ? ਕੰਮ ਆਉਣਗੀਆਂ ਹੁਣ ਸਾਰੀਆਂ।
ਕੱਲੀ ਕੱਲੀ ਚੀਜ਼ ਹੈ ਤੇ ਕੱਲੀ ਕੱਲੀ।
ਇਹ ਪੇਂਟਰਾਂ ਨੇ ਤਾਂ ਅਜੇ ਸਫਾਈ ਵੀ ਨਹੀਂ ਕੀਤੀ, ਅਸੀਂ ਖੋਲਣ ਵੀ ਲੱਗ ਗਏ ਆ।
ਤੇ ਹੋਰ ਆਏ ਪੇਂਟਰ, ਚੱਲ ਕੋਈ ਨਹੀਂ, ਇਹ ਨਵੇਂ ਪੇਂਟਰ ਹੀ ਕਰਨਗੇ।
ਆਹ ਵੇਲੇ ਪ੍ਰਿੰਟਰ ਨੇ ਸਫਾਈ ਵੀ ਨਹੀਂ ਕੀਤੀ ਹੋਈ। ਅਸੀਂ ਵੀ ਕਰਾਂਗੇ ਸਫਾਈ ਦਾ,
ਉਹੀ ਗੱਲ ਕਰਦੇ, ਮੈਂ ਕਿਹਾ ਇਹ ਅੱਗੇ ਮੈਂ ਕਹੀ ਜਾਂਦਾ ਇਹਨੂੰ, ਮੈਂ ਕਿਹਾ ਹੁਣ ਜਦੋਂ ਆਪਾਂ ਕੱਸਣ ਲੱਗੇ ਸਾਫ਼ ਕਰਕੇ ਕਰ ਲਾਂਗੇ।
ਹਾਂ,
ਕੋਈ ਗੱਲ। ਆਪਦੇ ਵੱਲੋਂ ਯਾਰ ਵੀਰੇ ਪੂਰੀ ਕੋਸ਼ਿਸ਼ ਹੈ ਆਪਣੀ, ਠੀਕ ਆ।
ਓਕੇ ਆ ਜੀ।
ਤੁਹਾਨੂੰ 90% ਸਹੀ ਮਿਲੂਗਾ, 90%।
ਚਲੋ 10% ਤਾਂ ਚਲੋ ਕੋਸ਼ਿਸ਼ ਕਰਨੀ।
10% ਤਾਂ ਤੁਹਾਨੂੰ ਪਤਾ ਹੋ ਹੀ ਜਾਂਦਾ।
ਖੋਲ ਬਈ ਦਰਸ਼ਨਾ ਕਿਸਮਤ ਦੇ ਦਰਵਾਜ਼ੇ।
ਖੋਲ ਦੇ, ਖੋਲ ਦੇ। ਚੱਲ ਮੇਰਾ ਵੀਰ, ਚੱਲ ਮੇਰਾ ਭਾਈ, ਆਉਂਦੇ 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 ਆਉਂਦੇ। ਜਾਂ 400 ਰੁਪਇਆ ਕੈਸ਼ ਵੀ ਬੜੀ ਲਿਆਈ। ਪੇਟੀਆਂ ਦੇ ਵਿੱਚ ਹੁਣ ਐ ਜਮਾ ਜਮਾ ਕਰਕੇ ਰੱਖ ਦਾਂਗੇ ਸਮਾਨ। ਚੱਲ ਵੀ ਚੱਲ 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 ਚੱਲ, ਲੈ ਚੱਲ ਗਾਂ।
ਚਲੋ ਤਾਂ ਲੱਗੇ।
ਰਾਜੂ ਆ ਜਾ ਓਏ। ਬਸ ਕਰ, ਲਾ ਕੇ ਤਾਂ ਚਲੇ ਜਾਣੀਆਂ, ਰੇੜੇ ਲੱਗੇ ਆ।
ਰੇੜੇ ਲੱਗੇ ਬਸ ਫਿਰ ਇੱਥੇ ਰੱਖ ਲਓ, ਮੈਂ ਇੱਥੇ ਕੋਲੋਂ ਸਮਾਨ ਪਾ ਲੂੰਗੀ।
ਹਾਂ ਬਾ, ਮੈਂ ਤਾਂ ਰੱਖ ਲਿਆ ਵੀਰੇ, ਹੌਲੀ ਰੱਖੀ ਚੰਗਾ ਇਧਰੋਂ।
ਹੌਲੀ ਰੱਖੀ ਦਰਸ਼ਨ। ਮੈਂ ਕਿਹਾ ਵੀਰੇ ਉੱਥੇ ਰੱਖ ਲਓ, ਮੈਂ ਕੋਲੋਂ ਸਮਾਨ ਪਾ ਲੂੰਗੀ ਰੇੜੇ।
ਭਰ ਕੇ ਪੇਟੀਆਂ ਜਾ ਰਹੇ ਨੇ ਵੀਰ ਮੇਰੇ। ਫੜੋ ਫੜੋ ਇਹਨਾਂ ਚਾਰਾਂ ਨੂੰ,
ਫੜੋ ਫੜੋ ਇਹਨੂੰ, ਜੱਫਾ ਲਾਓ ਜੱਫਾ।
ਫੜੋ। ਜੱਫਾ ਤਾਂ ਤੂੰ ਚੱਲ ਚੱਲ, ਕਿੱਦਾਂ ਤੁਰਦਾ ਆ, ਜਿੱਦਾਂ ਕੁੜੀ ਵਿਆਹ 'ਚ ਲਹਿੰਗਾ ਪਾ ਕੇ ਤੁਰਦੀ ਆ। ਥੋੜੀ ਜਿਹੀ ਤੋਰ ਸੁਧਾਰ ਆਪਦੀ। ਫੜੋ ਫੜੋ, ਬੱਲੇ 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 ਬੱਲੇ, ਰੋਕੋ ਰੋਕੋ, ਥੱਕ ਗਈ, ਥੱਕ ਗਏ, ਥੱਕ ਗਏ।
ਰੋਕੋ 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 ਰੋਕੋ।
Very good, very good.
ਆ ਵੇ ਇੱਧਰ ਵੇਖ।
Wow, ਜਵਾਨੀ ਕਾਕੇ ਦੀ ਜਵਾਨੀ। ਕਾਕੇ ਦਾ ਵੀ ਚੈਨਲ ਹੈਗਾ ਨਾ, ਕੀ ਨਾਮ ਆ?
Jagjit Gill vlogs,
Jagjit Gill vlog, Darshan Gill vlogs.
Tattu Gill vlogs.
Raju ਸਿੱਧੇ ਜਾਂਦੇ ਆ ਉੱਥੋਂ ਗਾਂਹ ਨੂੰ, ਉੱਥੇ ਜੋੜੀਆਂ ਚੰਗਾ। ਫੜੋ ਫੜੋ, ਚਲੋ ਚਲੋ। ਆ ਜਾਂਦਾ ਵੱਡੇ ਸ਼ੈੱਡ ਦਾ ਫਾਇਦਾ ਅੱਜ।
ਪਹਿਲਾਂ ਠੰਡੀ ਕਰ ਲੈਣੀ ਸੀ ਯਾਰ, ਤੱਤੀ ਬੜੀ।
ਤੱਤੀ ਤਾਂ ਮੈਂ ਕਿਹਾ ਪਹਿਲਾਂ, ਉਦੋਂ ਬਾਅਦ ਜਮਾਂ ਨਹੀਂ ਚੱਕੀ ਜਾਣੀ ਜੇ ਧੁੱਪ ਹੋਰ ਲੱਗ ਗਈ। ਅੱਜ ਗਰਮੀ 'ਚ ਤੁਹਾਨੂੰ ਜੂਸ ਪਿਆ ਦਾਂਗੇ, ਨਾਲ ਬਰਗਰ ਖਵਾ ਦਾਂਗੇ। ਹੁਣ ਹੁਣ ਫੜੋ ਫੜੋ, ਹੁਣ ਕੁੰਡਿਆਂ ਦੇ ਹੋਵੋ, ਹੁਣ ਕੁੰਡਿਆਂ ਦੇ ਹੋਵੋ ਮਿੱਤਰੋ। ਚਲੋ ਚਲੋ, ਫੜੋ ਫੜੋ ਕਾਕੇ, ਚੱਲ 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 ਚੱਲ।
ਬਾਲਾ ਵਿਚਾਲੇ ਪਿਆ, ਬਾਲੇ ਤੇ ਨਾ ਪੈਰ ਰੱਖ ਲਓ, ਤਿਲਕ ਜਾਵੇ।
ਚਲੋ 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 ਚਲੋ, ਵੈਰੀ ਗੁੱਡ, thank you. ਉਧਰ
ਫਾਈਨਲੀ ਤੁਸੀਂ ਪਹੁੰਚੇ ਕਿ ਨਹੀਂ ਪਹੁੰਚੇ, ਦੱਸੋ ਮੈਨੂੰ।
ਪਹੁੰਚ ਜਾਂਗੇ।
ਗੱਡੀ ਲਾਈਏ ਪਹਿਲਾਂ, ਇੱਧਰ ਤੁਰ ਕੇ ਜਾਣਾ।
ਤੂੰ ਉਧਰ ਪਾਰਕ ਚ ਲਾਏਗਾ, ਇੱਧਰ ਕਿੱਥੇ ਲਾਏਗਾ?
ਚਲੋ ਜੀ। ਇਹ ਮਾਂ ਪੁੱਤ ਪਾਰਕਿੰਗ ਪਿੱਛੇ ਵੀ ਇੰਨਾ ਜਿੱਦ ਤੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਡਰਾਈਵਰ ਕੌਣ ਆ।
ਆ ਬਾਹਰ ਕੀ ਆ
ਤੁਸੀਂ ਐ ਕਰਿਆ ਕਰੋ, ਦੋਵੇਂ ਮਾਂ ਪੁੱਤ ਪਿੱਛੇ ਬੈਠਿਆ ਕਰੋ, ਗੱਡੀ ਮੈਂ ਚਲਾ ਲਿਆ ਕਰੂੰ।
ਪਤਾ ਸਾਨੂੰ।
ਓਹੋ, ਸਹੀ ਆ, ਮੈਨੂੰ ਕਮ ਸੇ ਕਮ ਗੱਡੀ ਤਾਂ ਚਲਾਉਣੀ ਆਉਂਦੀ ਆ। ਇਹਨਾਂ ਦੋਵਾਂ ਮਾਂ ਪੁੱਤਾਂ ਨੇ ਤਾਂ ਲੜਾਈ। ਓ ਮਾਈ ਗॉड, ਪਿੱਛੇ ਵੀ ਟ੍ਰੈਫਿਕ, ਅੱਗੇ ਵੀ ਟ੍ਰੈਫਿਕ, ਜਿੱਥੇ
ਮੰਮੀ ਵੇਲਾ ਉਧਰ ਮੈਂ ਮੁੜ ਚੱਲਾ ਸੀ ਨਾ, ਤੂੰ ਜਾਣ ਕੇ ਇੱਧਰ ਮੁੜਾਤੀ ਗੱਡੀ।
ਪਤਾ ਨਹੀਂ ਕਾਹਤੋਂ ਤੁਸੀਂ ਜਿੱਦ ਕਰ।
ਹਾਂ, ਮੈਨੂੰ ਕੀ ਪਤਾ ਵੀ ਉਹਨੇ ਵਿੱਚ ਆਣ ਕੇ ਵੜ ਜਾਣਾ ਵਾ।
ਹੁਣ ਤੈਨੂੰ ਦਿਖੀਦਾ, ਮੈਨੂੰ ਤਾਂ ਦਿਖੀ ਨਾ ਇੱਧਰ ਨਹੀਂ, ਇੱਧਰ ਲਾ, ਇੱਧਰ ਕਿਹੜੀ ਪਾਰਕਿੰਗ।
ਸਾਰਾ ਬਾਜ਼ਾਰ ਘੁੰਮ ਘੁਮਾ ਕੇ ਮੈਨੂੰ ਨਹੀਂ ਸਮਝ ਆਉਂਦੀ ਵੀ ਇੱਕ ਤਾਂ ਲੋਕਾਂ ਦੀ ਗੱਲ ਸੁਣ, ਇਹ ਚਾਰ ਚਫੇਰਾ ਪਾਰਕਿੰਗ ਦਾ ਕਾਹਤੋਂ ਬਲਦੇ ਆ, ਵਿਚਾਲੇ ਕਾਹਤੋਂ ਗੱਡੀਆਂ ਨਹੀਂ ਖਿਲਾਰਦੇ?
ਲੈ ਹੁਣ ਕਿੱਥੋਂ ਦੀ ਵੜਾਂ ਪਾਰਕਿੰਗ 'ਚ?
ਕੋਈ ਡਿਸਪਲਿਨ ਹੀ ਨਹੀਂ ਹੈਗਾ।
ਬਸ ਹੁਣ ਆਪਾਂ ਹੀ ਬਣਾਉਣਾ ਡਿਸਪਲਿਨ।
ਚਲੋ ਵਾਹਿਗੁਰੂ ਸੱਚਿਆ ਪਾਤਸ਼ਾਹ, ਹੁਣ ਸਾਨੂੰ ਤਰਪਾਈਲਾਂ ਦਵਾ ਦੀ ਪਹਿਲਾਂ।
ਪਹਿਲਾਂ ਪੁੱਛੀਏ ਤਰਪਾਲਾਂ ਵਾਲੀ ਵੱਡੀ ਦੁਕਾਨ ਕਿੱਥੇ ਆ?
ਮੈਂ ਗੱਡੀ ਚੋਂ ਬਾਹਰ ਨਹੀਂ ਆਉਂਦੀ, ਫਿਰ ਮੈਂ ਬੈਠੀ ਰਹਿੰਦੀ, ਮੇਰੇ ਤੋਂ ਨਹੀਂ ਗੇੜੇ ਦਿੱਤੇ ਜਾਣੇ।
ਜਾ ਪੁੱਛ ਕੇ ਆ ਤੂੰ, ਜਾ ਤੂੰ ਪੁੱਛ ਕੇ ਆ ਹੁਣ, ਤੂੰ ਪੁੱਛ ਕੇ ਆ ਹੁਣ ਜਾ।
ਉਹ ਨਹੀਂ
ਹਾਂ, ਹੋਰ ਕੀ ਹੈ, ਕਰੂੰਗੀ ਕੁਛ ਨਾ ਕੁਛ, ਕੀਤੇ ਬਿਨਾਂ ਥੋੜੀ ਸਰਨਾ। ਹੁਣ ਕਿੱਧਰ ਨੂੰ?
ਆਹ ਹੁਣ ਅੰਦਰ ਵਾਲੀ ਗਲੀ ਚ ਇੱਧਰ,
ਨਾ, ਪਹਿਲਾਂ ਜੇ ਮੈਂ ਕਹਿੰਦੀ ਪਈ ਸੀ ਕਿ ਉਧਰਲੀ ਗਲੀ ਚ ਆ, ਉਧਰ ਨੂੰ ਜਾਣਾ, ਉਦੋਂ ਤੂੰ ਨਹੀਂ ਮੰਨਦੀ। ਹਾਂ, ਲੈ ਕੇ ਆ ਗਈ ਨਾ ਹੁਣ ਗਲਤ।
ਇੱਧਰ ਸੀ ਆ ਦੁਕਾਨਾਂ ਚੱਕੀਆਂ ਗਈਆਂ ਵਾ। ਹਾਂ, ਲੈ ਕੇ ਮੈਂ ਗਲਤ ਆਈ, ਚੱਕੀਆਂ ਗਈਆਂ ਦੁਕਾਨਾਂ।
ਹਾਂ, ਲੱਸੀ ਜੇ ਹੋ ਕੇ ਵਾਪਸ ਮੋੜ ਆਏ ਮਾਂ ਪੁੱਤ।
ਮੈਂ ਇਹਨੂੰ ਪਹਿਲਾਂ ਵੀ 500 ਵਾਰੀ ਕਿਹਾ ਉੱਥੇ ਨਹੀਂ ਹੈਗਾ। ਨਹੀਂ ਨਹੀਂ, ਉੱਥੇ ਕਿੱਥੇ ਭਾਜੀ? ਸਤਿ ਸ੍ਰੀ ਅਕਾਲ ਜੀ।
ਇਹਨੇ ਅੱਗੇ ਵੀ ਇੱਕ ਵਾਰੀ ਮੇਰੇ ਤੋਂ ਆਟਾ ਲੈ ਲਿਆ ਸੀ ਆ ਬੁੱਢੇ ਜੇ ਨੇ,
ਬਹੁਤ ਚਲਾਕ ਆ ਭਾਈ।
ਤੇ ਜਾ ਕੇ ਮਗਰੋਂ ਦੁਕਾਨ ਤੋਂ ਵੇਚ ਆਇਆ। ਮੈਂ ਦਿਹਾੜੀ ਕਰਦਾ ਨਹੀਂ, ਮੈਨੂੰ ਆਟਾ ਲੈ ਦੋ, ਮੈਨੂੰ ਐ ਕਰ, ਤੇ ਨਸ਼ੇ ਨਾਲ ਡੱਕਿਆ ਫਿਰਦਾ।
ਆ ਬੋਲ ਬਾਰੀ ਖੜਕਦੀ ਨਹੀਂ ਉਹ ਵੀ ਇੱਕ ਮਾਤਾ ਇੱਕ ਉਹ ਆ ਬਾਈ। ਮੈਂ ਇਹ ਮੋਗਾ ਇੱਥੇ ਤਾਂ ਮੈਂ ਬਾਹਲਾ ਇੱਥੇ ਬਚ ਕੇ ਰਿਹਾ ਕਰੋ ਜਿਹੜਾ ਵੀਰ ਆਉਂਦਾ।
ਹਾਂ ਹਾਂ,
ਹੁਣ ਇਹ ਨਾ ਕਿ ਵੀ ਚਲੋ ਤੁਹਾਨੂੰ ਤਰਸ ਕਰਨਾ ਚਾਹੀਦਾ ਆ, ਮੰਨੀ ਨਹੀਂ ਹੁਣ ਤੁਹਾਨੂੰ ਦੱਸ ਹੀ ਦਿੱਤਾ ਨਾ।
ਮੈਂ ਤਾਂ ਦੱਸਿਆ, ਮੈਂ ਤਰਸ ਕੀ ਕਰ ਲਿਆ, ਮੈਨੂੰ ਆਟਾ ਲੈਤਾ।
ਉਹ ਤਾਂ ਗਾਂਹ ਚ
ਤੇ ਗੁੱਗੂ ਜਦੋਂ ਅਸੀਂ ਘੁੰਮ ਕੇ ਆਏ ਆ ਭਾਈ, ਇਹ ਤਾਂ ਉਸ ਦੁਕਾਨ ਵਾਲੇ ਨੂੰ ਹੀ ਆਟਾ ਦੇ ਕੇ ਪੈਸੇ ਲਈ ਜਾਵੇ। ਹਾਏ ਹਾਏ, ਮੈਂ ਕਿਹਾ ਮੈਂ ਇੰਨੀ ਬੇਵਕੂਫ ਨਹੀਂ। ਤੇ ਹੁਣ ਤੈਨੂੰ ਲੱਸੀ ਜੇ ਹੋ ਕੇ ਵਾਪਸ ਕਾਹਤੋਂ ਮੋੜਾ ਮਾਂ ਪੁੱਤ, ਨਾਲੇ ਸਾਰੇ ਮੋਗੇ ਦਾ ਮੇਰਾ ਗੇੜਾ ਕਢਾ ਦਿੱਤਾ।
ਉੱਥੇ ਇਹਨੂੰ ਪਤਾ ਹੀ ਨਹੀਂ ਮੰਮੀ ਨੂੰ।
ਕੀ ਤੇਰਾ ਮੋਗੇ ਦਾ ਗੇੜਾ ਕਢਾਤਾ?
ਹਾਂ,
ਮੰਡੀ ਆ ਹੁਣ, ਦੁਕਾਨਾਂ ਹੀ ਬਦਲੀਆਂ ਪਈਆਂ ਤੇ ਹੁਣ ਮੈਂ ਕੀ ਕਰਾਂ?
ਫਿਰ ਜੇ ਤੇ ਛੱਡਦੀ ਦੀ ਸੁਣ ਲਈਦੀ ਹੁੰਦੀ, ਮੰਨ ਲਈਦੀ ਹੁੰਦੀ
ਥਾਂ ਥੋੜੀ ਬਦਲ ਗਈ ਐਵੇਂ।
ਹਾਂ
ਦੂਜੀ ਦੀ।
ਮੇਰੀ ਨਹੀਂ ਮੰਨੀ, ਇੱਧਰ ਇੱਧਰ। ਮੈਂ ਕਿਹਾ ਨਹੀਂ ਨਹੀਂ, ਇੱਧਰ ਕਿੱਧਰ?
ਤੇ ਚੱਲ,
ਕਹਿੰਦੀ ਨਹੀਂ ਇੱਧਰ ਹੀ ਚੱਲ।
ਬਸ ਇੱਥੇ ਮੋਗਾ ਹੀ ਘੁੰਮਣਾ ਆਪਾਂ, ਹੋਰ ਨਹੀਂ ਆਪਣੇ ਤੋਂ ਕੁਝ ਵੀ ਹੋਣਾ।
ਹਾਂ ਕੋਈ ਨੀ, ਮੋਗਾ ਘੁੰਮ ਲਾਂਗੇ।
ਅੱਗੇ ਹੀ ਅਗਲੀਆਂ ਤਾਂ ਕਹਿੰਦੀਆਂ ਸੀਗੀਆਂ ਤੁਸੀਂ ਸਾਰਾ ਦਿਹਾੜਾ ਹੁਣ ਉੱਥੇ ਲਾ ਕੇ ਆਉਣਾ, ਰਾਤ ਕਰਕੇ ਤੁਹਾਡੇ ਤੋਂ ਨਹੀਂ ਆ ਕੇ ਕੁਝ ਵੀ ਪੈਕ ਹੋਣਾ। ਨਾ ਪੈਕ ਹੋਊਗਾ ਮੇਰੀ ਬੇਇੱਜ਼ਤੀ ਹੋਣੀ, ਤੁਹਾਡਾ ਤਾਂ ਕੁਝ ਵੀ ਨਹੀਂ ਜਾਣਾ।
ਨਾ ਕਿ ਅੱਧਾ ਘੰਟਾ ਬਹਾ ਬਹੂ ਕੇ ਵਿਖਾ ਵਖੂ ਕੇ ਜੀ ਗੋਦਾਮ ਚੋਂ ਕੱਢ ਕੇ ਲਿਆਉਣੇ, ਉੱਥੋਂ ਲਿਆਉਣੇ, ਉੱਥੋਂ ਲਿਆਉਣੇ। ਮੈਂ ਕਿਹਾ ਵੀ ਤੂੰ ਦੱਸ ਦੇ ਜੇ ਲਿਆਉਣੀਆਂ ਤਾਂ।
ਸਾਹਮਣੇ ਜਾਣਾ ਆਪਾਂ ਇੱਧਰ ਆ ਮੰਨੀ।
ਫੇਰ ਉਹ ਕਹਿੰਦਾ
ਤੂੰ ਕਹੋ
ਰੇਟ ਲਿਆ ਕੇ ਸੁਣਾਤਾ 4500 ਦੀ ਚੀਜ਼ ਦਾ 9600 ਰੁਪਈਆ।
ਰੇਟ ਲਿਆ ਕੇ ਸੁਣਾ ਤਾ ਜੀ 4500 ਵਾਲੀ ਤਰਪਾਲ ਦਾ ਨਾ 9600 ਰੇਟ ਸੁਣਾ ਤਾ।
ਕਹਿੰਦਾ ਜੀ ਅੱਧਾ ਘੰਟਾ ਸਾਨੂੰ ਰੇਟ ਬਣਾਉਣ ਤੇ ਲੱਗ ਗਿਆ।
ਆਹੋ,
ਤੇ ਇਹ ਹੈਗਾ ਇਹ ਆਪਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਦਾ ਨਾਂ ਸ਼ਾਇਦ ਕੋਈ ਅਰੋੜਾ ਵਾ ਤਰਪਾਈਲਾਂ ਵਾਲੀ।
ਮਿਸ ਅਰੋੜਾ ਕੇ ਮਿਸਟਰ ਅਰੋੜਾ, ਕੁਛ ਇਦਾਂ ਕਰਕੇ।
ਹਾਂ, ਇਹ ਆ ਕਿ ਗਾਂਹ ਤੋਂ ਤੁਸੀਂ ਵੀ ਬਚਾ ਰੱਖਿਓ, ਤੁਹਾਨੂੰ ਵੀ ਅੱਧਾ ਘੰਟਾ ਬਚਾ ਕੇ ਮੁੜ ਕੇ ਵੱਧ ਦੁੱਗਣਾ।
ਹਾਂ, ਕੁੱਤੇ ਭਗਾਈ ਸਾਡੀ ਇੰਨੀ ਲਵਾਈ, ਇੰਨਾ ਟਾਈਮ ਵੇਸਟ ਕਰਾਇਆ।
ਪਿੱਛੇ ਰਹਿ ਗਈ। ਆਹ ਤਾਂ ਮਲਹੋਤਰਾ ਆ ਗਿਆ, ਪਿੱਛੇ ਰਹਿ ਗਈ ਰਾਮਗੰਜ ਮੰਡੀ।
ਸਾਨੂੰ ਸਮਾਨ ਮਿਲ ਗਿਆ ਪਰ ਘੱਟ ਮਿਲਿਆ ਹਜੇ ਵੀ। ਚਲੋ ਵੀਰੇ, ਰੱਖ ਕੇ ਲੈ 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 ਲੈ, ਨੰਬਰ ਸੇਵ ਆ
ਹਾਂ, ਲੈ
ਸਾਡਾ ਦੁਕਾਨ ਦਾ ਵਿਜ਼ਿਟਿੰਗ ਕਾਰਡ ਲੈ ਲਿਆ ਜੀ?
ਤੁਹਾਡੇ ਕੋਲ, ਜਦੋਂ ਤੁਹਾਡੇ ਕੋਲ ਤਾਂ ਰਿਕੁਆਇਰਮੈਂਟ ਸਾਡੀ ਪੂਰੀ ਹੋ ਗਈ, ਸਾਨੂੰ ਪੂਰੀ ਕਾਲ ਕਰ ਲਿਓ।
ਕਾਰਡ ਲੈ ਲਿਆ। ਬਸ ਤੁਸੀਂ ਚੱਲੋ ਬਸ, ਮੈਂ ਤਾਂ ਨਾਲ ਹੀ ਅਮਰੇ ਮਾਰਾ ਨਾਲ ਲੈ ਕੇ ਚੱਲਾਂ।
ਮੰਮੀ ਨੂੰ ਵੀ ਲਿਜਾਣਾ ਨਾ ਤੁਸੀਂ? ਮੰਮੀ ਨੂੰ ਲੈ ਜਾਓ ਨਾਲ।
ਹਾਂਜੀ।
ਓਕੇ, ਧੰਨਵਾਦ ਵੀਰ ਜੀ ਬਹੁਤ ਬਹੁਤ। ਲਓ ਜੀ, ਆਹ ਹੈ ਫੌਜੀ ਮਾਰਕੀਟ,
ਫੌਜੀ ਮਾਰਕੀਟ ਦੇ ਪਿੱਛੇ ਆ ਭੀੜੀ ਜਿਹੀ ਗਲੀ ਸੀ, ਵੈਸੇ ਮੈਨੂੰ ਨਹੀਂ ਪਤਾ ਅਜੇ ਤੱਕ।
ਪਰਲੇ ਪਾਸੇ ਰੋਡ ਆ ਸਾਹਮਣੇ ਹੋਵੇ,
ਹਾਂ
ਇੱਧਰ ਵੀ ਅਸੀਂ ਲੰਘਦੇ ਹੋਏ ਆ ਗਲੀਆਂ। ਮੰਮੀ ਨੂੰ ਹੁਣ ਐ ਪੁੱਛ ਲਈ, ਮੰਮੀ ਨੇ ਕਹਿਣਾ ਆਹ ਗਲੀਆਂ 'ਚ ਮੈਂ ਜਵਾਨ ਹੋਈ ਤੇ ਗਲੀ ਇੱਕ ਵੀ ਨਹੀਂ ਚੇਤਾ।
ਹਾਂ ਹਾਂ, ਇਹ ਡਾਇਲੌਗ ਮੰਮੀ ਦਾ ਵੱਜਣਾ ਹੀ ਵੱਜਣਾ ਹੁਣ ਆਪਣਾ।
ਹਾਂ, ਇਹਨਾਂ ਗਲੀਆਂ 'ਚ ਤਾਂ ਖੇਡਦੀ ਰਹੀ,
ਤੇ ਗਲੀ ਦਾ ਪਤਾ ਨਹੀਂ ਵੀ ਕਿੱਥੋਂ ਕਿਹੜੀ ਚੀਜ਼ ਮਿਲਣੀ।
ਇੱਕ ਗਲੀ ਨਹੀਂ ਯਾਦ ਮੰਮੀ ਨੂੰ।
ਉਹ ਮੋਗੇ ਦੀ ਜੰਮੀ ਪਲੀ ਹੈ।
ਕੈਫੇ ਅੱਛਾ ਬਣ ਗਿਆ ਵੇਖੀ।
ਲਓ ਜੀ, ਅੱਜ ਆਪਾਂ ਆਪਣੇ ਕੈਫੇ ਦੇ ਕੋਲ ਵੀ ਆ ਗਏ ਸੀ ਤੁਰੇ ਤੁਰੇ ਜਾਂਦੇ।
ਫੇਰ ਗੇੜਾ ਕੱਢ ਕੇ ਆ ਗਏ ਆ।
ਇੱਧਰ ਵੀ ਕਿਹਾ ਵੀ ਗੇੜਾ ਕੱਢ ਚੱਲੀਏ ਆਪਣੇ ਅਰਬਨ ਠੇਕਾ ਦੇ ਉੱਤੇ। ਦੇਖੋ ਜੀ, ਸਾਰਾ ਕੁਝ ਸਮਾਨ ਅੰਦਰ ਪਿਆ, ਦੋ ਬੰਦੇ ਅੰਦਰ ਗੱਲਾਂ ਬਾਤਾਂ ਮਾਰ ਰਹੇ ਨੇ।
ਉਹ ਫਰਿੱਜ ਪਈ ਆ, ਉਹ ਸਾਰਾ ਕੁਝ ਪਿਆ ਵਾ।
ਆ ਇੱਕ ਗੱਡੀ ਮੈਨੂੰ ਲੱਗਦਾ ਇਹਨਾਂ ਦੀ ਖੜੀ ਹੈ,
ਇਹ ਦੂਜੇ ਦੀ ਖੜੀ ਆ ਤੀਜੀ ਹੈਂ।
ਸਿਮਰ ਦੀ ਆ, ਸਿਮਰ ਦੀ।
ਸਿਵਲ ਨਹੀਂ।
ਚਲੋ ਆਪਾਂ ਹੁਣ ਕੁਝ ਖਾ ਲਈਏ ਤੇ ਆਪਾਂ ਚੱਲੀਏ।
ਹੁਣ ਆਪਾਂ ਇੱਥੇ ਕਿਹੜੇ ਕੋਲ ਗੇੜੇ ਕੱਢਾਂਗੇ
ਨਹੀਂ ਨਹੀਂ, ਉਹ ਆਉਂਦਾ ਵੇਖੀ ਹੁਣ ਖੱਚ ਜਿਹਾ ਆਇਆ ਆਪਣੇ ਕੋਲੇ।
ਕਿ ਦੁਬਾਰਾ ਬਿਠਾ ਕੇ ਲਿਆਈਏ ਉਹਨੂੰ?
ਆ ਜਾਣਾ, ਆ ਜਾਣਾ ਉਹਨੂੰ ਵੇਖੀ।
ਫੋਨ ਲਾ ਹਾਂ, ਆਉਂਦਾ ਕਿ ਨਹੀਂ ਆਉਂਦਾ।
ਇਹਨਾਂ ਨਾਲ ਤਾਂ ਗੱਲ ਬਿਠਾ ਕੇ ਕਰਨੀ ਪੈਣੀ ਆ। ਇਹ ਜਿਹੜਾ ਰਾਜਾ ਬਣਿਆ ਫਿਰਦਾ ਨਾ, ਰਾਜਾ ਬੇਟਾ ਜੀ, ਰਾਜਾ ਬੇਟਾ ਜੀ ਕਿੱਥੇ ਆ ਕੇ ਬਹਿੰਦੇ ਆ?
ਹਾਂ ਆ ਇੱਥੇ ਇਹ ਕੰਮ ਹੈਗਾ, ਇੱਥੇ ਗੱਡੀ ਵਿੱਚ ਚਾੜ ਕਰਕੇ ਖੜੇ।
ਹਾਂ ਹਾਂ, ਵੱਡੇ ਚਲਾਕ ਰਾਜਾ ਬੇਟਾ ਜੀ ਸਵੇਰ ਦੇ 6 ਵਜੇ ਦੇ ਘਰੋਂ ਨਿਕਲੇ ਨੇ, ਹਜੇ ਤੱਕ ਘਰ ਨਹੀਂ ਪਹੁੰਚੇ। ਆ ਜਾਓ।
ਦੇਖ ਲਓ ਚੋਰੀ ਇਹਨਾਂ ਦੀ।
ਹਾਂ, ਦੇਖੋ ਆ ਗੱਡੀ 'ਚ ਇਹਨੂੰ ਜਰਾ ਮੈਂ ਪੁੱਛਾਂ, ਗੱਡੀ 'ਚ ਕਰਦਾ ਕੀ?
ਫੜੀ ਗਈ ਨਾ। ਆ ਵੇਖ ਲੈ ਇੱਥੇ
ਇਹਦੇ ਨਾਲ ਤਾਂ ਮੁੰਡੇ ਬੜੇ ਬਾਹਰ ਆ। ਬਲਕਰਨ, ਆ ਜਾ, ਆ ਜਾ।
ਨਿਕਲਿਆ ਬਾਹਰ।
ਹੋਵੇ ਹੋਵੇ, ਦੇਖ ਗਿਆ ਉਹ ਕੰਮ ਨਿਬੇੜ ਲਿਆ ਸੀ।
ਨਹੀਂ ਨਹੀਂ, ਆ ਜਾ ਬਾਹਰ ਨਿਕਲਿਆ, ਆ ਜਾ।
ਆਇਆ ਕੈਫੇ ਤੇ ਆ ਗਏ। ਸ਼ੀਸ਼ਾ ਮੂੰਹ ਗੱਲ ਕੋਨੇ
ਆ ਗਏ ਨਹੀਂ, ਉਰਾ ਆ ਤੂੰ।
ਮੂੰਹ ਲਕਾਉਂਦੇ ਵੇ।
ਲਓ ਜੀ, ਰਾਤ ਦੇ 10 ਕੇ 10:30 ਵੱਜ ਗਏ, 10 ਵੱਜ ਗਏ, 9:55।
9:55।
ਹੁਣ ਅਸੀਂ ਘਰੇ ਪਹੁੰਚੇ ਆ ਤੇ ਕੀ ਘੁੰਮ ਘੁਮਾ ਕੇ ਅਸੀਂ ਆਏ ਆ ਨਾ, ਸਾਨੂੰ ਉਹ ਮਿਲਿਆ ਨਹੀਂ।
ਉਤਰੋ ਤੁਸੀਂ, ਉਤਰੋ। ਹੋ ਬੈਗ ਲਾ ਦਾਂ, ਉਧਰ ਹੀ ਲਾ ਦਾਂ।
ਤੂੰ ਉੱਥੇ ਲਾ ਦੇ ਗੱਡੀ, ਹੋਰ ਲਾ ਵੀ ਸਕਦਾ ਉੱਧਰ, ਰਹਿਣ ਦੇ, ਇੱਧਰ ਹੀ ਲਾ ਦੇ।
ਉੱਤਰ ਜਾ ਤੂੰ ਵੀ। ਸੱਚ ਉਧਰ ਹੀ ਲੈ ਚਲੀਏ, ਲਾਉਣੇ ਨਹੀਂਗੇ।
ਹੋਰ
ਚਲੋ ਉੱਥੇ ਬੈਗ ਲਾ ਦੇਣਾ।
ਤੇ ਤਰਪਾਲ ਤਾਂ ਸਾਨੂੰ ਮਿਲੇ ਨਹੀਂ ਗੇ।
ਤਰਪਾਲ ਵਾਲਾ ਠੱਗੀ ਵਾਲਾ ਕੰਮ ਸੀ ਭਾ। ਤਰਪਾਲਾਂ ਵੀ ਆਪਣੇ ਕੋਲ ਪਈਆਂ, ਉਹ ਸਾਹਮਣੇ ਮੰਨੀ ਜਿਹੜੇ ਕੁੱਤਿਆਂ ਦੇ ਉਹ ਪਿੰਜਰਿਆਂ ਦੇ ਉੱਤੇ ਪਏ ਆ, ਸੇਮ ਕੈਟਾਗਰੀ ਜਾਂ ਉਦੋਂ ਵਧੀਆ ਕੁਆਲਿਟੀ ਪਈ ਏ।
ਹਾਂ,
ਇਹ 4500 ਦਾ ਆਇਆ ਸੀ ਤੇ ਉਹਨੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, ਇਹ ਗਲਤ ਕੰਮ ਆ। ਹਰ ਚੀਜ਼ ਨੂੰ ਪੁੱਛ ਪਰਖ ਕੇ ਲੈਣੀ ਚਾਹੀਦੀ ਆ।
ਠੱਗੀ ਨਹੀਂ ਮਾਰਨੀ ਚਾਹੀਦੀ।
ਚਲੋ ਦੇਖਦੇ ਆ ਹੁਣ ਇਹ ਸਾਡੇ ਨਾਲ ਕਿੱਦਾਂ ਦਾ ਸਲੂਕ ਕਰਦੇ। ਰਸਤੇ 'ਚ ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਾਂ ਮੋਟੇ ਉਹਨਾਂ ਨੂੰ ਮਿਲ ਪਏ।
ਤੇ ਫੜ ਲਏ।
ਫੜ ਲਏ ਅੱਜ ਚੋਰੀਆਂ ਸਾਰੀਆਂ।
ਤੇ ਮੁੱਕਰ ਗਏ। ਮੁੱਕਰ ਗਏ ਪਰ ਫਿਰ ਵੀ।
ਚਲੋ ਫਨ ਛਨ ਵੀ ਕਰਨਾ ਚਾਹੀਦਾ।
ਪਰ ਇੰਨਾ ਰੋਜ਼ ਹੀ।
ਚਲ ਕਦੇ ਕਦੇ ਗਲਤੀਆਂ ਮਾਫ ਕਰ
ਉੱਤਰ ਗਿਆ ਕੁਰਸੀ ਪਾਸੇ ਕਰ।
ਕੋਈ ਗੱਲ ਨਹੀਂ, ਇੱਥੇ ਖਲਾ ਦੇ ਗੁਰਸ਼ਰਨ, ਫਿਰ ਕੋਈ ਚੱਕਰ ਨਹੀਂ ਆ। ਜਿੱਦਾਂ ਤੇ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਬਾਰੀ ਨਹੀਂ ਖੁੱਲਦੀ, ਹੁਣ ਪਹਿਲਾਂ ਹੁਣ ਹੱਫ ਥੱਕ ਕੇ ਪਹੁੰਚੇ ਆ, ਹੁਣ ਫਿਰ ਨਹੀਂ ਬੋਰੀ ਖੁੱਲਦੀ ਪਈ। ਚਲੋ ਜੀ, ਸ਼ੁਕਰ ਆ ਅੱਜ ਤਾਂ ਇਹ ਚਾਂਸ ਇਹਦੇ ਨਾਲ ਹੋਇਆ, ਕਮ ਸੇ ਕਮ ਇਹਨੂੰ ਪਤਾ ਲੱਗ ਜੂਗਾ।
ਨਹੀਂ ਖੁੱਲ ਜਾਣੀ ਐਵੇਂ।
ਬੇਇੱਜ਼ਤੀ ਤਾਂ ਬਹੁਤ ਕਰਾ ਰਹੀ ਤੇਰੀ। ਕਿਉਂ ਨਹੀਂ ਖੁੱਲ ਰਹੀ? ਖੁੱਲ ਕਿਉਂ ਨਹੀਂ ਸੀ ਰਹੀ?
ਉਹ ਲੌਕ ਨਹੀਂ ਹੋਈ।
ਚਲੋ ਗੁਰਸ਼ਰਨ ਜੀ, ਲਿਆਓ ਬੈਗ। ਅਸੀਂ ਥੋੜਾ ਜਿਹਾ ਬੈਗ ਦੇਖ ਸਕਦੇ ਹਾਂ ਇੱਕ ਸੈਂਪਲ ਜੇ ਤੁਸੀਂ।
ਹਾਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਆ ਬੈਗ ਵੇਖੋ ਖੋਲ ਕੇ। ਬੈਗ ਖੋਲੋ, ਇੱਕ ਬੈਗ ਕੱਢ ਲਓ।
ਇੱਕ ਬੈਗ ਬਾਹਰ ਕੱਢੋ। ਇਹ ਤਾਂ ਜ਼ਿਆਦਾ। ਗੁੱਗੂ ਦਿਖਾ।
ਚਲ ਕੱਢ ਖਿੱਚ।
ਕਿੱਡਾ ਵੱਡਾ ਬੈਗ ਮਾਮਾ ਜੀ, ਕਿੱਡਾ ਵੱਡਾ ਬੈਗ।
ਇਹਦੇ ਵਿੱਚ, ਇਹ ਵਿੱਚ ਆ ਜਾਣੀਆਂ ਪੂਰੀਆਂ ਤੁਸੀਂ।
ਪਾ ਕੇ ਦੇਖ ਲੈਨੇ ਇੱਕ ਇੱਕ। ਜਵਾਕਾਂ ਨਾਲ ਨਹੀਂ ਲੱਗਦਾ।
ਵਿੱਚ ਵੜੀ।
ਹਰਲੀਨ ਵੜ।
ਨਹੀਂ ਨਹੀਂ, ਵਿੱਚ ਵੜਨੀ ਤੂੰ। ਚੱਲ ਨਹੀਂ, ਵਿੱਚ ਚੱਲ।
ਹਰਲੀਨ, ਤੇਰਾ ਸਿਰ ਕਿਹਨੇ ਵਾਹਿਆ ਅੱਜ?
ਚੱਲ ਵਿੱਚ ਵੜ। ਨਹੀਂ ਨਹੀਂ, ਚੱਲ ਚੱਲ, ਨਹੀਂ ਨਹੀਂ, ਵਿੱਚ ਬਹਿ।
ਲਓ ਕੀ।
ਬਹਿ ਜਾ। ਮਨੀ, ਆਹ ਤਾਂ ਨਿੱਕਾ ਨਹੀਂ।
ਵਾਧੂ ਆ।
ਚੱਲ ਚੱਕ ਨਹੀਂ, ਚੱਕ ਬੱਬੇ।
ਨਹੀਂ, ਭਾਰੀ ਨਹੀਂ। ਬੈਗ ਦੀ ਦਿੱਤੇ, ਬੈਗ ਦੀ। ਕਿ ਇੰਨੇ ਬੈਗ ਲੈ ਕੇ ਆਂਦੇ ਸੀ।
ਨਹੀਂ, ਆ ਬੈਗ ਵੇਖੀ ਖੋਲ ਕੇ।
ਇੰਨੇ ਬੈਗ ਲੈ ਕੇ ਆਂਦੇ।
ਕਿੱਡੀ ਘੈਂਟ ਚੀਜ਼ ਲਿਆਂਦੀ। ਵੇਖ ਖੋਲ ਕੇ, ਭੱਜ ਕੇ ਆਣ ਕੇ। ਆਉਣਾ ਤੂੰ ਨਹੀਂ, ਤੂੰ ਵੀ ਆ ਜਾ। ਵਿੱਚ ਕਿੱਡੀ ਘੈਂਟ ਚੀਜ਼, ਖੋਲ ਕੇ ਵੇਖ, ਆ ਜਾ।
ਪਹਿਲਾਂ ਮੈਨੂੰ ਇਹ ਦੱਸ, ਕੱਪੜੇ ਪੈ ਗਏ ਲਿਫਾਫੇ 'ਚ?
ਖਾਲੀ ਹੋ ਗਈਆਂ ਅਲਮਾਰੀ।
ਆ ਜਾ ਛੇਤੀ, ਵੇਖ ਹੁਣ ਖੋਲ ਕੇ।
ਹੁਣ ਜੇ ਤੂੰ ਇੱਥੇ ਆ ਨਾ ਤੇ ਹੁਣ ਪਾ ਕੇ ਵਿਖਾਓ ਫੇਰ ਮੈਂ
ਜਾਂ ਜੁਵੀ ਹੋਊਗਾ ਜਾਂ ਮੰਮੀ ਵੜ, ਮੰਮੀ ਤਾਂ ਨਹੀਂ ਵੜਨਾ।
ਐਡੇ ਅਲਮਾਰੀ ਚ ਮੰਮੀ
ਜੁਵੀ ਆ।
ਨਹੀਂ ਨਹੀਂ, ਖੋਲ ਕੇ ਵੇਖ।
ਨੀ ਅਰਲੀਨ।
ਓਏ, ਮੇਰੀ ਕੁੜੀ ਦਾ ਸਾਰਾ ਕੰਮ ਕਰਨਾ।
ਹਾਏ ਨੀ ਮੈਂ ਮਰ ਜਾਂ।
ਇੰਨੀ ਗਰਮੀ ਕਿਤੇ।
ਜੁਵੀ ਦਾ ਤਾਂ ਕੋਈ ਫਿਕਰ ਨਹੀਂ ਸੀ।
ਕਿਉਂ ਨੀ ਫਿਕਰ?
ਸੋ ਇਸੇ ਦੇ ਨਾਲ ਅੱਜ ਦਾ ਸਾਡਾ ਵਲੌਗ ਖਤਮ ਹੁੰਦਾ ਹੈ। ਅਗਲਾ ਵਲੌਗ ਇਹਨਾਂ ਨੂੰ ਪੈਕਿੰਗ ਦਾ ਰਹੂਗਾ। ਮਾਰਨਿੰਗ ਮਾਰਨਿੰਗ ਹਾਂ, ਸਾਰੇ ਏਡੇ ਏਡੇ ਲਿਆਂਦੇ।
ਆ ਲੈ ਕੇ ਆਏ ਆ।